ਇਹ ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹੈ ਅਤੇ ਸੈਕਟਰੀਏਟ ਦਾ ਘਿਰਾਓ ਵੀ ਕੀਤਾ ਗਿਆ। ਉਸ ਤਰ੍ਹਾਂ ਜਿਹੜਾ ਪੰਜ ਤਰੀਕ ਨੂੰ narendra modi ਅਤੇ Punjab ਵਿੱਚ ਆ ਰਹੇ ਹੈਗੇ ਤੇ ਉਹਨਾਂ ਦੇ ਵਿਰੋਧ ਵਿੱਚ ਲਗਾਤਾਰ ਪਿੰਡਾਂ ਵਿੱਚ ਅਰਥੀਆਂ ਫੂਕੀਆਂ ਜਾ ਰਹੀਆਂ। ਇਸੇ ਤਰ੍ਹਾਂ ਹੀ ਅੱਜ bathinda ਵਿੱਚ ਵੀ ਇਹਨਾਂ ਵੱਲੋਂ Ross March ਕਰਦਿਆਂ ਹੋਇਆ narendra modi ਅਤੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਅਰਥੀ ਫੂਕੀ ਗਈ ਹੈ। ਸਾਡੇ ਨਾਲ ਕੁਝ ਕਿਸਾਨ ਮਹਿਲਾ ਆਗੂ ਜੁੜੇ ਹੈਗੇ, ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਜਿਹੜੀਆਂ ਤੁਸੀਂ ਅਰਥੀਆਂ ਫੂਕੀਆਂ, ਕਿਉਂ ਫੂਕੀਆਂ ਗਈਆਂ?
ਅੱਜ ਜੋ ਅਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਅਰਥੀ ਫੂਕੀ ਹੈਗੀ ਹੈ, ਇਹ ਇਸ ਕਰਕੇ ਫੈਸਲਾ ਕੀਤਾ ਗਿਆ ਕਿ ਜੋ ਚਰਨਜੀਤ ਚੰਨੀ ਲਗਾਤਾਰ ਮੀਟਿੰਗਾਂ ਦੇ ਕੇ ਭੱਜ ਰਿਹਾ ਹੈਗਾ, ਕਿਸਾਨਾਂ ਦੇ ਨਾਲ ਮੀਟਿੰਗ ਨਹੀਂ ਕਰ ਰਿਹਾ ਹੈਗਾ, ਉਸ ਰੋਸ ਦੇ ਵਿੱਚੋਂ Punjab ਸਰਕਾਰ ਦੀ ਅਰਥੀ ਸਾੜੀ ਹੈਗੀ ਹੈ। ਤੇ ਨਾਲ ਹੀ ਜੋ ਚੰਨੀ ਆਪਣੇ narendra modi, ਭਾਰਤ ਦੇ ਪ੍ਰਧਾਨ ਮੰਤਰੀ narendra modi ਹੈ, ਜਿਨ੍ਹਾਂ ਦੀ Punjab ਦੇ ਵਿੱਚ ਫੇਰੀ ਹੈ, ਜਿਹੜੇ ਪੰਜ ਤਰੀਕ ਨੂੰ ਫਿਰੋਜ਼ਪੁਰ ਦੇ ਵਿੱਚ ਵੱਡੀ rally ਕਰਨ ਵਾਸਤੇ ਆ ਰਹੇ ਨੇ, ਇਸ ਕਰਕੇ ਅਸੀਂ ਉਹਦੀ ਅੱਜ ਜਿਹੜੀ ਅਰਥੀ ਨਾਲ ਹੀ ਸਾੜੀ ਹੈ, ਕਿਉਂਕਿ ਉਹ ਕਿਸਾਨਾਂ ਦਾ, ਮਜ਼ਦੂਰਾਂ ਦਾ, ਕਿਰਤੀ ਲੋਕਾਂ ਦਾ ਕਾਤਲ ਹੈਗਾ। ਉਹ ਸੱਤ ਸੌ ਤੋਂ ਉੱਪਰ ਕਿਸਾਨਾਂ ਦਾ ਕਤਲ ਕਰ ਚੁੱਕਿਆ ਹੈਗਾ। ਉਹਦੀ ਨੀਤੀ ਦੇ ਕਾਰਨ ਕਿਸਾਨ ਕਤਲ ਸ਼ਹੀਦ ਹੋਏ ਨੇ ਤੇ ਉਹ ਉਹਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵੀ ਨੇ ਸੈਂਟਰ ਸਰਕਾਰ ਦੀਆਂ, ਜਿਵੇਂ ਕਿ ਜਿਵੇਂ ਕਿ ਉਹਨਾਂ ਨੇ ਕਿਹਾ ਸੀਗਾ ਕਿ ਤਿੰਨ ਕਾਨੂੰਨ ਉਹਨਾਂ ਨੇ ਰੱਦ ਕੀਤੇ, ਉਹ ਪੂਰੀ ਪ੍ਰਕਿਰਿਆ ਦੇ ਨਾਲ ਹੋਏ ਆ, ਵਾਪਸ ਲਏ ਹੈਗੇ ਆ। ਪਰ ਨਾਲ ਹੀ ਲਖੀਮਪੁਰ ਖੀਰੀ ਦੇ ਵਿੱਚ ਜੋ ਬੀਜੇਪੀ ਸਰਕਾਰ ਦੇ ਵੱਲੋਂ ਸਾਜ਼ਿਸ਼ ਦੇ ਤਹਿਤ ਕਿਸਾਨਾਂ ਦੇ ਉੱਪਰ ਗੱਡੀ ਚੜ੍ਹਾਈ ਗਈ ਸੀਗੀ, ਉਹ ਜਿਹੜੀ ਕਾਰਵਾਈ ਉਹ ਵਿਚਾਲੇ ਪਈ ਹੈਗੀ ਹੈ। ਜਿਹੜਾ ਉੱਥੋਂ ਦਾ ਗ੍ਰਹਿ ਮੰਤਰੀ ਹੈ ਉਹਨੂੰ ਫੜਿਆ ਨਹੀਂ ਜਾ ਰਿਹਾ ਹੈਗਾ, ਉਹਦੇ ਤੇ ਪਰਚਾ ਨਹੀਂ ਦਰਜ ਕੀਤਾ ਜਾ ਰਿਹਾ ਹੈਗਾ ਤੇ ਉਹਨਾਂ ਨੂੰ ਜਾਣੀ ਕਿ ਛੋਟਾਂ ਦਿੱਤੀਆਂ ਜਾ ਰਹੀਆਂ। ਜਿਹੜੇ ਯੂਪੀ ਦੇ ਵਿੱਚ ਕਿਸਾਨ ਹੈ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਾ ਰਿਹਾ। ਇਸੇ ਤਰ੍ਹਾਂ ਹੀ ਜਿਹੜੇ ਕਿਸਾਨ ਸੰਘਰਸ਼ ਦੌਰਾਨ ਕਿਸਾਨਾਂ ਤੇ ਪਰਚੇ ਪਾਏ ਸੀਗੇ ਸੈਂਟਰ ਸਰਕਾਰ ਨੇ ਤੇ ਯੂਪੀ ਸਰਕਾਰ ਨੇ, ਉਹ ਜਿਹੜੇ ਪਰਚੇ ਉਹ ਵਾਪਸ ਨਹੀਂ ਲਏ ਜਾ ਰਹੇ, ਸਗੋਂ ਉਹਨਾਂ ਦੇ ਨੋਟਿਸ ਕੱਢੇ ਜਾ ਰਹੇ ਆ। ਇਸੇ ਤਰ੍ਹਾਂ ਐਮਐਸਪੀ ਦੀ ਗੱਲ, ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਸੀ, ਹੋਰ ਮੰਗਾਂ ਨੂੰ ਲੈ ਕੇ ਜਿਹੜੀਆਂ ਵਿਚਾਲੇ ਪਈਆਂ, ਜਿਹੜੀਆਂ ਉਹਨਾਂ ਨੇ ਖੁਦ ਕਿਹਾ ਸੀ ਅਸੀਂ ਇਹ ਪੂਰੀਆਂ ਕਰਾਂਗੇ, ਉਹ ਅਧੂਰੀਆਂ ਨੇ। ਇਸ ਕਰਕੇ ਉਹ ਮੰਗਾਂ ਅਧੂਰੀਆਂ ਨੇ ਤੇ ਹਜੇ ਸਾਡਾ ਬੀਜੇਪੀ ਦੇ ਨਾਲ ਜਿਹੜਾ ਰਿਸ਼ਤਾ ਹੈ ਉਹ ਅਸੀਂ ਭੁੱਲੇ ਨਹੀਂ ਹੈਗੇ। ਜਦੋਂ ਕਿਸਾਨ ਦਿੱਲੀ ਦੇ ਵਿੱਚ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ ਜਾ ਰਹੇ ਸੀ ਤਾਂ ਬੀਜੇਪੀ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਰੋਕਿਆ ਗਿਆ, ਬੈਰੀਕੇਡ ਲਾਏ ਗਏ, ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ, ਤਾਰਾਂ ਲਾਈਆਂ ਗਈਆਂ। ਜਦੋਂ ਕਿਸਾਨ ਬਾਰਡਰਾਂ ਤੇ ਗਏ ਨੇ, ਬਿਜਲੀ ਬੰਦ ਕੀਤੀ ਗਈ, ਨੈੱਟ ਬੰਦ ਕੀਤਾ ਗਿਆ।
ਤੇ ਬਹੁਤ ਸਾਰੀਆਂ ਇਹੋ ਜਿਹੀਆਂ ਉਹਨਾਂ ਨੇ ਉੱਥੇ ਘਟਨਾਵਾਂ ਘਟਾਈਆਂ ਨੇ ਜਿਹੜੀਆਂ ਬਹੁਤ ਅਤ ਨਿੰਦਣਯੋਗ ਹੈ ਕਿ ਇਹ ਤਾਂ ਖਾਲਿਸਤਾਨੀ, ਇਹ ਤਾਂ ਮਾਓਵਾਦੀ ਹੈ, ਇਹ ਤਾਂ ਪੈਸੇ ਲੈ ਕੇ ਆਈਆਂ ਹੋਈਆਂ ਔਰਤਾਂ ਨੇ। ਇੰਨੇ ਜਾਣੀ ਕਿ ਉਹਨਾਂ ਨੇ ਗਲਤ ਜਿਹੜੀ ਬਿਆਨਬਾਜ਼ੀ ਵੀ ਕੀਤੀ ਹੈਗੀ ਹੈ। ਇਹ ਸਾਰਾ ਜਿਹੜਾ ਰੋਸ ਹੈ, ਉਸ ਰੋਸ ਦੇ ਵਿੱਚ Punjab ਦੇ ਵਿੱਚ ਅਸੀਂ ਉਸ ਭਾਰਤ ਦੇ ਪੀਐਮ ਮੋਦੀ ਨੂੰ ਨਹੀਂ ਵੜਨ ਦੇਣਾ ਚਾਹੁੰਦੇ। ਜਿਵੇਂ ਵਿਦੇਸ਼ਾਂ ਦੇ ਵਿੱਚ ਵੀ ਉਹਨੂੰ ਗੋ ਬੈਕ ਦੇ ਨਾਅਰੇ ਲੱਗੇ ਹੈ, ਉਸੇ ਤਰ੍ਹਾਂ ਹੀ Punjab ਦੇ ਵਿੱਚ ਵੀ ਬਹੁਤ ਰੋਸ ਹੋ ਰਿਹਾ ਹੈ। Punjab ਦੀਆਂ ਬਾਰਾਂ ਤੇਰਾਂ ਜਥੇਬੰਦੀਆਂ ਨੇ ਤੇ ਬੀਕੇਯੂ ਏਕਤਾ ਉਗਰਾਹਾਂ ਵੀ ਇਹਦਾ ਰੋਸ ਜ਼ਾਹਰ ਕਰ ਰਹੀ ਹੈ। ਕੱਲ੍ਹ ਦੋ ਤਰੀਕ ਵੱਡੀ ਪੱਧਰ ਤੇ ਅਰਥੀਆਂ ਸੜੀਆਂ ਨੇ, ਅੱਜ ਵੀ ਅਰਥੀਆਂ ਸੜੀਆਂ ਨੇ ਤੇ ਪੰਜ ਤਰੀਕ ਨੂੰ ਵੱਡੇ ਇਕੱਠ ਕਰਕੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਮਾਰਚ ਕਰਕੇ ਪੁਤਲੇ ਸਾੜੇ ਜਾਣੇ ਆ।
ਸਾਡੇ ਨਾਲ ਕੁਝ ਹੋਰ ਮਹਿਲਾ ਆਗੂ ਵੀ ਜੁੜੇ, ਉਹਨਾਂ ਨਾਲ ਗੱਲ ਕਰਦੇ ਹਾਂ। ਭੈਣ ਜੀ, ਜਦੋਂ ਪੰਜ ਤਰੀਕ ਨੂੰ ਮੋਦੀ ਆ ਰਿਹਾ, ਕਿ ਕਿਸ ਤਰ੍ਹਾਂ ਦਾ ਤੁਸੀਂ ਵਿਰੋਧ ਕਰੋ?
ਅਸੀਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ, ਮੁਜ਼ਾਹਰਾ ਕਰਕੇ ਉਹਨਾਂ ਦੀਆਂ ਅਰਥੀਆਂ ਸਾੜੀਆਂ ਜਾਵਾਂਗੇ, ਕਿਉਂਕਿ ਜੋ ਉਹ ਵਿਸ਼ਵ ਵਪਾਰ ਬੈਂਕ ਦੇ ਬਾਹਰ ਨਹੀਂ ਆਉਂਦਾ, ਜੇ ਉਹ ਐਮਐਸਪੀ ਨਹੀਂ ਦਿੰਦਾ, ਕਾਨੂੰਨ ਤਾਂ ਠੀਕ ਹੈ ਲਾਗੂ ਤਾਂ ਹੋਏ ਨਹੀਂ ਸੀ, ਰੱਦ ਕਰਵਾ ਲਿਆ, ਲੋਕਾਂ ਦੀ ਹਾਲਤ ਤਾਂ ਨਹੀਂ ਬਦਲੀ। ਉਹ ਉਹਦੇ ਚੋਂ ਵਿਸ਼ਵ ਵਪਾਰ ਬੈਂਕ ਦੇ ਵਿੱਚੋਂ ਬਾਹਰ ਆਵੇ, ਮੁੰਦਰਾ ਕੋਸ਼ ਚੋਂ ਬਾਹਰ ਆਵੇ ਤਾਂ ਲੋਕਾਂ ਦੀ ਹਾਲਤ ਬਦਲਣੀ ਹੈ। ਜਿੰਨਾ ਟਾਈਮ ਇਹ ਸਾਰਾ ਸਿਸਟਮ ਠੀਕ ਨਹੀਂ ਹੋ ਜਾਂਦਾ, ਓਨਾ ਟਾਈਮ ਚਾਹੇ ਇੱਥੇ ਮੋਦੀ ਦੀ ਸਰਕਾਰ ਆ ਜਾਏ, ਸੈਂਟਰ 'ਚ ਜਿਹੜੀ ਮਰਜ਼ੀ ਆ ਜਾਏ, ਸਾਡਾ ਜਿਹੜਾ ਵਿਰੋਧ ਆ ਉਹ ਜਾਰੀ ਰਹੂਗਾ।
ਹੁਣ ਇਹ ਕਹਿ ਰਹੇ ਕਿ ਕਹਿੰਦੇ ਬੀਜੇਪੀ ਦੀ ਸਰਕਾਰ ਬਣਾਵਾਂਗੇ ਅਸੀਂ Punjab ਵਿੱਚ ਜੀ।
ਸਰਕਾਰਾਂ ਤਾਂ ਬਣਦੀਆਂ ਹੀ ਰਹਿੰਦੀਆਂ ਨੇ, ਕਿਤੇ ਇੱਥੇ ਅਕਾਲੀਆਂ ਦੀ ਬਣ ਗਈ, ਕਿਤੇ ਕਾਂਗਰਸੀਆਂ ਦੀ ਬਣ ਗਈ, ਕਿਤੇ ਬੀਜੇਪੀ ਵਾਲਿਆਂ ਦੀ ਬਣ ਗਈ, ਆਪ ਵਾਲੇ ਕਹਿੰਦੇ ਅਸੀਂ ਬਣਾ ਲਾਂਗੇ। ਲੋਕਾਂ ਦੀ ਹਾਲਤ ਤਾਂ ਨਹੀਂ ਬਦਲੀ, ਉਹ ਨੀਤੀਆਂ 'ਚੋਂ ਤਾਂ ਨਹੀਂ ਬਾਹਰ ਆਏ, ਲੋਕਾਂ ਦੇ ਸਿਰ ਕਰਜ਼ਾ ਤਾਂ ਨਹੀਂ ਲਿਆ, ਲੋਕਾਂ ਦੀ ਜ਼ਿੰਦਗੀ ਤਾਂ ਨਹੀਂ ਬਦਲੀ, ਲੋਕਾਂ ਦੇ ਪੁੱਤ ਧੀਆਂ ਨੂੰ ਰੁਜ਼ਗਾਰ ਤਾਂ ਨਹੀਂ ਮਿਲਿਆ, ਲੋਕਾਂ ਦੇ ਕਿਸਾਨਾਂ ਦੇ ਮਜ਼ਦੂਰਾਂ ਦੇ ਸਿਰਾਂ ਤੋਂ ਕਰਜ਼ਾ ਤਾਂ ਨਹੀਂ ਲਿਆ। ਇੱਥੇ ਬੇਰੁਜ਼ਗਾਰੀ ਤਾਂ ਉਵੇਂ ਹੀ ਹੈ ਨਾ, ਨਸ਼ਾ ਤਾਂ ਉਵੇਂ ਹੀ ਹੈ ਨਾ।
ਜੇ ਇਹਨਾਂ ਦੀ ਸਰਕਾਰ ਬਣਦੀ ਹੈ, ਕਿਸ ਤਰ੍ਹਾਂ ਬਣਦੀ ਹੈ ਕਿ ਜੋ ਇੰਨਾ ਵਿਰੋਧ ਆ, ਕਿਸਾਨਾਂ ਦਾ ਵਿਰੋਧ ਆ, ਸਾਰੇ ਪਿੰਡਾਂ 'ਚ ਵਿਰੋਧ ਆ, ਕਿਸ ਤਰ੍ਹਾਂ ਕਿਸ ਸਰਕਾਰ ਬਣਦੀ ਹੈ?
ਦੇਖੋ, ਸਰਕਾਰ ਇੱਥੇ ਆਪਣੇ ਬਹੁਤ ਸਾਰੇ ਮੰਤਰੀ ਨੇ। ਪਹਿਲਾਂ ਮਨਮੋਹਨ ਸਿੰਘ ਦਸ ਸਾਲ ਰਾਜ ਕਰਕੇ ਬਿਨਾਂ ਵੋਟਾਂ ਤੋਂ, ਜੇਤਲੀ ਹਰਿਆ ਹੋਇਆ ਅੰਮ੍ਰਿਤਸਰ ਤੋਂ ਖਜ਼ਾਨਾ ਮੰਤਰੀ ਬਣ ਗਿਆ। ਇਹ ਵੋਟਾਂ ਨਾਲ ਨਹੀਂ ਬਣਾਏ ਵੇ, ਇਹ ਤਾਂ ਕਾਰਪੋਰੇਟ ਘਰਾਣਿਆਂ ਨੇ ਇੱਥੇ ਜਾਨੀ ਜਿਹੜਾ ਦਾ ਇੱਥੇ ਮਾਲ ਵਿਕਣਾ ਹੈ ਕਾਰਪੋਰੇਟ ਘਰਾਣਿਆਂ ਦਾ, ਇੱਥੇ ਅਡਾਨੀਆਂ ਅੰਬਾਨੀਆਂ ਨੇ, ਉਹਨਾਂ ਨੇ ਸਰਕਾਰ ਬਣਾਉਣੀ ਆ, ਉਹੀ ਬਣਾਉਂਦੇ ਨੇ। ਇਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨਹੀਂ ਹੈਗੇ। ਲੋਕ ਤਾਂ ਚਾਹੁੰਦੇ ਨਹੀਂ, ਲੋਕ ਤਾਂ ਕਹਿੰਦੇ ਲੋਕਾਂ ਦਾ ਰਾਜ ਹੋਵੇ, ਲੋਕਾਂ ਦੀ ਪੁੱਗਤ ਵਾਲਾ ਰਾਜ ਹੋਵੇ। ਲੋਕ ਤਾਂ ਕਹਿੰਦੇ ਸਾਡੀ ਪੁੱਗੀ ਜਾਵੇ। ਲੋਕ ਸੁਣਾਉਣ ਆਉਂਦੇ ਇਹਨਾਂ ਨੂੰ, ਇਹ ਸੁਣਨ ਨੂੰ ਤਿਆਰ ਨਹੀਂ। ਸੁਣਦੇ ਕਿਹਦੀ ਹੈ, ਕਿਹਦੀ ਬੁੱਕਲ 'ਚ ਬਹਿ ਕੇ ਸਾਰੇ ਜਿਹੜੀਆਂ ਗੱਠਜੋੜ ਕਰਦੇ ਨੇ, ਉਹ ਸਾਰਾ ਲੋਕ ਜਾਣਦੇ ਨੇ, ਜਾਣੂ ਨੇ। ਇਹ ਕੋਈ ਭੁਲੇਖਾ ਨਹੀਂ ਹੈਗਾ, ਜਿਹਦੀ ਮਰਜ਼ੀ ਸਰਕਾਰ ਆ ਜਾਏ, ਲੋਕਾਂ ਨੂੰ ਕੁੱਟਣਾ ਤੇ ਲੁੱਟਣਾ ਇੱਕੋ ਜਿਹਾ, ਤੇ ਸਾਡਾ ਜਿਹੜਾ ਲੋਕ ਕਿਰਤੀ ਲੋਕਾਂ ਦਾ ਸੰਘਰਸ਼ ਕਰਨਾ ਤੇ ਆਪਦੀਆਂ ਮੰਗਾਂ ਮਨਾਉਣੀਆਂ।
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂ ਸੂਬਾ ਸਕੱਤਰ ਹਾਂ। ਅੱਜ ਅਸੀਂ ਦੋਹੇ ਹੀ ਸਰਕਾਰਾਂ ਦੇ ਪੁਤਲੇ ਫੂਕੇ ਆ, ਕਿਉਂਕਿ ਮੋਦੀ ਸਰਕਾਰ ਕਿਸਾਨਾਂ ਦੀ ਦੁਸ਼ਮਣ ਹੈ। ਲਗਭਗ ਸਵਾ ਸਾਲ ਸਾਨੂੰ ਹੋ ਗਿਆ ਮੋਰਚੇ ਦੇ ਵਿੱਚ, ਦਿੱਲੀ ਮੋਰਚਾ ਲਾਇਆ, ਇੱਕ ਸਾਲ ਤੇ ਬਾਰਾਂ ਤੇਰਾਂ ਦਿਨ ਉੱਥੇ ਬੈਠੇ ਰਹੇ ਹਾਂ, ਜਿਹਦੇ ਵਿੱਚ ਸੱਤ ਸੌ ਤੋਂ ਉੱਪਰ ਕਿਸਾਨਾਂ ਦਾ ਕਾਤਲ ਹੈ ਮੋਦੀ। ਅੱਜ ਜਿਹੜਾ ਉਹ ਲੋਕਾਂ ਨੂੰ ਭੁਚਲਾਉਣ ਵਾਸਤੇ ਪੰਜ ਤਰੀਕ ਨੂੰ ਫਿਰੋਜ਼ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ rally ਰੱਖੀ, ਉਹਦੇ ਵਿਰੋਧ ਵਜੋਂ ਅਸੀਂ ਉਹਦਾ ਜੋ ਕਿਉਂਕਿ ਕਿਸਾਨ ਜਥੇਬੰਦੀਆਂ ਵੱਲੋਂ ਸੱਦਾ ਦਿੱਤਾ ਹੋਇਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਅਰਥੀਆਂ ਫੂਕਣੀਆਂ ਤੇ ਪੰਜ ਤਰੀਕ ਨੂੰ ਵੱਡੇ ਇਕੱਠ ਕਰਕੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵੱਡੇ ਬੁੱਤ ਬਣਾ ਕੇ ਮੋਦੀ ਵਾਪਸ ਜਾਓ ਦੇ ਨਾਅਰੇ ਲਾਉਂਦੇ ਹੋਏ ਵੱਡੇ ਬੁੱਤਾਂ ਨੂੰ ਅੱਗ ਲਾਉਣੀ ਹੈ। ਇਸੇ ਤਰ੍ਹਾਂ ਚੰਨੀ ਸਰਕਾਰ ਲਗਾਤਾਰ ਸਾਡੇ ਕਿਸਾਨਾਂ ਦੇ ਨਾਲ ਵਾਅਦੇ ਕਰਕੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰਨ ਤੋਂ ਟਾਲ ਮਟੋਲ ਕਰ ਰਹੀ ਹੈ। ਰੋਜ਼ ਮੀਟਿੰਗ ਦੇ ਦਿੰਦੀ ਹੈ, ਉਦੋਂ ਗਾਹਾਂ ਮੁੱਕਰ ਜਾਂਦੀ ਹੈ। ਪਹਿਲਾਂ ਤੇਈ ਤਰੀਕ ਨੂੰ ਮੀਟਿੰਗ ਹੋਈ, ਕਹਿੰਦੇ ਤੀਹ ਨੂੰ ਬੈਠਾਂਗੇ ਦੁਬਾਰੇ, ਫਿਰ ਕਹਿੰਦੇ ਤਿੰਨ ਨੂੰ ਬੈਠਾਂਗੇ, ਫਿਰ ਕਹਿੰਦੇ ਅਠਾਈ ਨੂੰ ਬੈਠਾਂਗੇ। ਪਹਿਲਾਂ ਉਹ ਸਾਰੀਆਂ ਜਣੀ ਪੰਜ ਬਾਰਾਂ ਮੀਟਿੰਗ ਦੇ ਕੇ ਭੱਜ ਗਈ, ਕਿਉਂਕਿ ਚਾਹੁੰਦੇ ਇਹ ਹੈ ਵੀ ਉਧਰੋਂ ਚੋਣ ਜਾਬਤਾ ਲੱਗ ਜੇ ਤੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਮਸਲੇ ਉਹ ਵਿੱਚੇ ਰੁਲ ਜਾਣ, ਜਿਹਦੇ ਵਿੱਚ ਸਾਡੇ ਨਰਮੇ ਦਾ ਮੁਆਵਜ਼ਾ ਹੈ, ਖੁਦਕਸ਼ੀ ਪੀੜਤ ਪਰਿਵਾਰਾਂ ਦਾ ਮੁਆਵਜ਼ਾ ਹੈ, ਪੰਜ ਏਕੜ ਤੱਕ ਦੇ ਜਿਹੜੇ ਕਾਂਗਰਸ ਸਰਕਾਰ ਨੇ ਵਾਅਦਾ ਕੀਤਾ ਦੋ ਲੱਖ ਦੇ ਕਰਜ਼ੇ ਮਾਫ ਕਰਨ ਦਾ, ਉਹ ਗੱਲਾਂ ਵਿੱਚੇ ਖੜੀਆਂ। ਬੇਰੁਜ਼ਗਾਰੀ ਦਾ ਦੈਂਤ ਸਾਡੇ ਕਿਸਾਨ ਨੌਜਵਾਨਾਂ ਨੂੰ ਦਗੜੀ ਜਾਂਦਾ ਹੈ, ਨਸ਼ਿਆਂ ਦਾ ਮਾਮਲਾ ਵਿੱਚੇ ਖੜਾ ਹੈ। ਇਹ ਸਾਰੇ ਜਿਉਂਦੇ ਤਿਉਂ ਮੁੱਦੇ ਖੜੇ ਆ। ਇਸ ਕਰਕੇ ਮੁੱਦਿਆਂ ਨੂੰ ਹੱਲ ਕਰਾਉਣ ਖਾਤਰ ਅਸੀਂ ਚੰਨੀ ਮਤ ਸੋਚੇ ਮਤ ਸੋਚੇ ਮੋਦੀ ਹਕੂਮਤ ਵੀ ਦੁਬਾਰੇ ਕਾਨੂੰਨ ਲੈ ਆਵਾਂਗੇ। ਚੰਨੀ ਨੂੰ ਵੀ ਝਾਕ ਹੈ ਦੁਬਾਰੇ ਗੱਦੀ ਤੇ ਆਉਣ ਦੀ, ਪਰ ਗੱਦੀ ਤਾਂ ਇਹਨਾਂ ਲੋਕਾਂ ਨੇ ਦੇਣੀ ਹੈ ਨਾ, ਜਿਹੜੇ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਕਰਕੇ ਚੰਨੀ ਨੂੰ ਇਸ ਜਿਹੜਾ ਚੋਣ ਜਾਬਤੇ ਦਾ ਬਹਾਨਾ ਬਣਾ ਕੇ ਨਿਕਲਣਾ ਚਾਹੁੰਦਾ, ਐਂ ਲੋਕ ਇਸ ਮੋਰੀ ਨਹੀਂ ਨਿਕਲਣ ਦੇਣਗੇ, ਆਪਦੀਆਂ ਮੰਗਾਂ ਹਰ ਹਾਲਤ ਮਨਾ ਕੇ ਰਹਿਣਗੇ।
ਇਹ ਸਨ ਕਿਸਾਨ ਆਗੂ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਪੰਜ ਤਰੀਕ ਨੂੰ ਵੀ ਜਿਹੜਾ ਇਹਦਾ ਵਿਰੋਧ ਕਰਾਂਗੇ ਅਤੇ ਆਪਣੇ ਪ੍ਰਧਾਨ ਮੰਤਰੀ narendra modi ਦੀਆਂ ਅਰਥੀਆਂ ਵੀ ਫੂਕਾਂਗੇ। bathinda ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ Punjab ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। Facebook ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ Daily Ajit, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ Facebook ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ official YouTube channel Ajit web T V. ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ Instagram ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ Daily Ajit ਤੇ Instagram ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ Daily Ajit. ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple T V ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ E-Paper ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, Punjab ਦੀ ਆਵਾਜ਼ ਅਜੀਤ।